SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹੋ ਗਏ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjab ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ ਜੀ। ਕੀ ਹੈ ਮੌਜੂਦਾ ਸਥਿਤੀ? ਹੜ੍ਹ ਜਿਹੜੇ ਆਏ ਨੇ, ਇਹਨਾਂ ਨੂੰ ਕੋਈ ਕਿਤੇ ਮੋੜਾ ਪੈਂਦਾ ਹੋਇਆ ਨਜ਼ਰ ਆ ਰਿਹਾ ਜਾਂ ਫਿਰ ਨਹੀਂ ਅਜੇ?
ਦੇਖੋ ਜੀ, ਗੱਲ ਇਹ ਕਿ ਅੱਜ ਮੀਂਹ ਪੈਂਦਾ ਕਿ ਨਹੀਂ, ਜੇ ਪੈਂਦਾ ਤਾਂ ਕਿੰਨਾ ਕੁ ਪੈਂਦਾ, ਇਹਦੇ ਉੱਤੇ ਵੀ ਬਹੁਤ ਸਾਰੀ ਗੱਲ ਨਿਰਭਰ ਕਰੂਗੀ, ਕਿਉਂਕਿ Punjab ਦੇ ਵਿੱਚ ਹਾਲਾਤ ਜਿਹੜੇ ਉਹ ਹੁਣ ਤੱਕ ਚਿੰਤਾਜਨਕ ਆ। Punjab ਦੇ ਚਿੰਤਾਜਨਕ ਹਾਲਾਤ ਦੇ ਮੱਦੇਨਜ਼ਰ ਤੇ ਇਸ ਵੇਲੇ ਗੱਲ ਕਹੀ ਗਈ ਆ ਵੀ ਲੋਕ ਆਪਦਾ ਬਚਾਅ ਕਰਨ ਤੇ ਜਿਹੜੇ ਦਰਿਆਈ ਖੇਤਰ ਦੇ ਲੋਕ ਆ ਉਹ ਕਿਤੇ ਹੋਰ ਚਲੇ ਜਾਣ ਉਨੀ ਦੇਰ ਦੇ ਲਈ ਜਿੰਨੀ ਦੇਰ ਤੱਕ ਇੱਥੇ ਹਾਲਾਤ ਬਦਤਰ ਆ। ਲੰਘੇ ਕੱਲ ਪਠਾਨਕੋਟ ਦੇ ਕਾਸਲਾ ਪਿੰਡ ਦੇ ਵਿੱਚ ਤੇ ਪਤਾ ਲੱਗਾ ਜੀ ਕਿ ਉਹਨਾਂ ਨੂੰ ਹੈਲੀਕਾਪਟਰ ਦੇ ਰਾਹੀਂ ਲੋਕਾਂ ਨੂੰ ਬਚਾਇਆ ਗਿਆ, ਕਿਉਂਕਿ ਉੱਥੇ ਹਾਲਾਤ ਬੜੇ ਚਿੰਤਾਜਨਕ ਬਣ ਗਏ ਸੀਗੇ। ਤੋ ਇਸ ਤਰੀਕੇ ਦੇ ਵੇਰਵੇ ਹੈ ਜੀ, Punjab ਦੇ ਵਿੱਚ ਛੱਤਾਂ ਡਿੱਗ ਰਹੀਆਂ, ਪਾਣੀ ਭਰ ਰਿਹਾ ਖੇਤਾਂ ਦੇ ਵਿੱਚ, ਹਾਲਾਤ ਬਦਤਰ ਹੋ ਚੁੱਕੇ ਆ, ਬੁਰੇ ਹਾਲ ਆ ਇਸ ਵੇਲੇ, ਜ਼ਿੰਦਗੀ ਸੁੱਖਾਂ ਦੇ ਵਿੱਚੋਂ ਦੁੱਖਾਂ ਦੇ ਵਿੱਚ ਆ ਗਈ ਆ, ਖੇਤ ਡੁੱਬ ਗਏ ਆ ਤੇ ਸਮਝ ਨਹੀਂ ਆਉਂਦੀ ਵੀ ਅਗਲੇ ਪਲਾਂ ਦੇ ਵਿੱਚ ਕੀ ਤੋਂ ਕੀ ਹੋਊਗਾ। ਰਾਜਨੀਤਿਕ ਲੋਕ ਆ, ਕੱਲ ਉਹਨਾਂ ਨੂੰ ਵੀ ਪੈ ਨਿਕਲੇ ਆ Punjab ਦੇ ਲੋਕ। ਜਿਹੜੇ ਹੁਣ ਲੋਕ ਡੁੱਬ ਰਹੇ ਆ ਉਹਨਾਂ ਨੇ ਜਾਂਦੇ ਜੀ ਹਾਲ ਚਾਲ ਪੁੱਛਣ ਦੇ ਲਈ ਵੀ ਅਸੀਂ ਤੁਹਾਡੇ ਨਾਲ ਆ, ਤੇ ਲੋਕ ਅੱਗੋਂ ਪੈ ਨਿਕਲਦੇ ਵੀ ਭਾਈ ਤੁਸੀਂ ਨਾ ਡਰੇਨਾਂ ਦੀ ਸਫਾਈ ਕੀਤੀ, ਨਾ ਕੁਛ ਹੋਰ ਕੁਛ ਕਰਵਾਇਆ, ਤੇ ਤੁਹਾਡੇ ਕੋਲੋਂ ਅਸੀਂ ਕਰਵਾਉਣਾ ਕੀ, ਭੱਜੋ ਇੱਥੋਂ। ਲੋਕ ਉਹਨਾਂ ਨੂੰ ਅੱਗੋਂ ਟੁੱਟ ਟੁੱਟ ਕੇ ਪੈਣ ਲੱਗ ਗਏ ਆ। ਪਰ ਇਸ ਹਾਲਾਤ ਦੇ ਵਿੱਚ ਜਦੋਂ ਚਾਰੇ ਪਾਸੇ ਪਾਣੀ ਪਾਣੀ ਦਿਸਦਾ, ਜਦੋਂ ਚਾਰੇ ਪਾਸੇ ਇਉਂ ਲੱਗਦਾ ਵੀ ਇਹ ਮੌਤ ਬਣ ਗਿਆ ਪਾਣੀ, ਉਦੋਂ ਨਾ ਉਹਨਾਂ ਲੋਕਾਂ ਦੇ ਉੱਤੇ ਹਰਖ ਆਉਂਦਾ ਜਿਹੜੇ ਲੋਕ ਇਹ ਗੱਲ ਕਹਿੰਦੇ ਹੁੰਦੇ ਆ ਨਾ, ਕਿਸਾਨ ਤਾਂ ਵਿਹਲੇ ਹਨ, ਚੰਗੀਆਂ ਭਲਾ ਜ਼ਮੀਨਾਂ ਹਨ ਤੇ ਇਹ ਤਾਂ ਜੀ ਡਰਾਮੇਬਾਜ਼ੀ ਕਰਦੇ ਹਨ, ਇਹਨਾਂ ਦੀ ਮਦਦ ਕਰਨ ਦੀ ਕੋਈ ਲੋੜ ਨਹੀਂ, ਇਹ ਤਾਂ ਜੀ ਪਿਕਨਿਕਾਂ ਤੇ ਆਏ ਹਨ। ਉਹਨਾਂ ਮੂਰਖ ਮੱਤੇ ਲੋਕਾਂ ਨੂੰ ਇਹ ਬੇਨਤੀ ਕਰਨ ਦੀ ਲੋੜ ਆ ਕਿ ਭਾਈ ਆਓ ਤੇ ਹੁਣ ਇਹਨਾਂ ਥਾਵਾਂ ਦੇ ਉੱਤੇ ਪਹੁੰਚ ਕੇ ਦੇਖੋ ਵੀ ਕਿਸਾਨ ਕਿਹੜੇ ਕਾਰਨਾਂ ਕਰਕੇ ਸੜਕਾਂ ਦੇ ਉੱਤੇ ਆਉਂਦੇ ਹਨ। ਆਓ ਹੁਣ ਤੁਸੀਂ ਸੋਚੋ ਵੀ ਜੇ ਤੁਹਾਡੇ ਖੇਤ ਦੇ ਵਿੱਚ ਇਵੇਂ ਪਾਣੀ ਭਰਿਆ ਹੋਵੇ, ਜੇ ਤੁਹਾਡਾ ਘਰ ਇਉਂ ਡੁੱਬਿਆ ਹੋਵੇ, ਤੇ ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰੋਗੇ? ਸੋ ਮਤਲਬ ਇਹ ਜੀ ਕਿ ਜਿਹੜੇ ਕਿਸਾਨਾਂ ਦੇ ਉੱਤੇ ਤੋਹਮਤਾਂ ਲਾਉਂਦੇ ਹੁੰਦੇ ਆ, ਉਹਨਾਂ ਦੇ ਵਿੱਚੋਂ ਹੁਣ ਕੋਈ ਵੀ ਨਹੀਂ ਸਾਹਮਣੇ ਆ ਰਿਹਾ, ਜਦ ਕਿ ਇਹ ਹਾਲਾਤ ਆ ਜੀ ਕਿ Punjab ਡੁੱਬ ਰਿਹਾ ਤੇ Punjab ਡੁੱਬ ਚੁੱਕਿਆ, 7 ਜ਼ਿਲ੍ਹਿਆਂ ਦੇ ਵਿੱਚ ਬੁਰਾ ਹਾਲ ਆ ਤੇ Punjab ਦੇ ਸਾਰੇ ਹੀ ਸਕੂਲਾਂ ਦੇ ਵਿੱਚ ਮੀਂਹ ਦੇ ਮੱਦੇਨਜ਼ਰ ਤੇ 30 ਤਰੀਕ ਤੱਕ ਜਿਹੜੀ ਆ ਉਹ ਛੁੱਟੀ ਦਾ ਐਲਾਨ ਕੀਤਾ ਗਿਆ। ਇਹ ਗੱਲ ਇਹ ਨਹੀਂ ਵੀ ਇਕੱਲਾ ਜਿੱਥੇ ਜਿੱਥੇ ਦਰਿਆ ਟੁੱਟੇ ਆ, ਬੰਨ੍ਹ ਟੁੱਟੇ ਆ, ਨਹਿਰਾਂ ਟੁੱਟੀਆਂ, ਜਿਹੜੇ ਡੈਮਾਂ ਦਾ ਪਾਣੀ ਛੱਡਿਆ, ਉਹਦੇ ਕਰਕੇ ਲੋਕ ਬਰਬਾਦ ਹੋ ਰਹੇ ਆ। ਲਗਾਤਾਰ ਮੀਂਹ ਪੈਣ ਦੇ ਕਰਕੇ ਗਰੀਬਾਂ ਦੀਆਂ ਛੱਤਾਂ ਡਿੱਗ ਰਹੀਆਂ, ਉਹ ਵੀ ਵਿਚਾਰੇ ਮਰ ਰਹੇ ਆ। ਲਗਾਤਾਰ ਲੋਕਾਂ ਦੇ ਕੰਧਾਂ ਢਹਿਣ ਦੇ ਕਰਕੇ ਉਹ ਵੀ ਮਰ ਰਹੇ ਆ। ਹੁਣ ਤੱਕ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ Punjab ਦੇ ਵਿੱਚ। ਇਹ ਗੱਲ ਇਕੱਲੀ Punjab ਦੀ ਨਹੀਂ, ਇਹ ਗੱਲ ਪੂਰੇ Bharat ਦੇ ਵੱਖ-ਵੱਖ ਸੂਬਿਆਂ ਦੇ ਨਾਲ ਸੰਬੰਧਿਤ ਵੀ ਹੈਗੀ ਆ। Punjab ਦੇ ਕਈ ਹੋਰ Punjab ਤੋਂ ਇਲਾਵਾ ਕਈ ਹੋਰ ਹਿੱਸੇ ਜਿਵੇਂ ਉੱਤਰਾਖੰਡ ਆ, ਜੰਮੂ ਕਸ਼ਮੀਰ ਆ, ਜਿਹਦੇ ਵਿੱਚ ਬਿਹਾਰ, ਰਾਜਸਥਾਨ, ਉੱਥੇ ਵੀ ਹੜ੍ਹ ਆਏ ਪਏ ਆ ਤੇ ਉੱਥੇ ਵੀ ਬੁਰਾ ਹਾਲ ਹੋਇਆ ਪਿਆ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਕਹਿੰਦੇ ਜੰਮੂ ਦੇ ਵਿੱਚ ਵੀ ਮੀਂਹ ਨੇ ਪੂਰੀ ਜਿਹੜੀ ਤਬਾਹੀ ਹੈ ਉਹ ਮਚਾਈ ਹੋਈ ਹੈ, ਉੱਥੇ ਵੀ 9 ਦੇ ਕਰੀਬ ਮੌਤਾਂ ਹੋ ਗਈਆਂ ਨੇ, ਕਾਫੀ ਲੋਕ ਜ਼ਖਮੀ ਵੀ ਹੋ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਜੰਮੂ ਕਸ਼ਮੀਰ ਦੇ ਵਿੱਚ ਜ਼ਿਲ੍ਹਾ ਹੈਗਾ ਜੀ ਇੱਕ ਡੋਡਾ, ਇਸ ਜ਼ਿਲ੍ਹੇ ਦੇ ਵਿੱਚ ਲੰਘੇ ਕੱਲ੍ਹ ਬੱਦਲ ਫਟੇ ਆ ਤੇ ਬੱਦਲ ਫਟਣ ਦੇ ਕਰਕੇ ਜੀ ਤੇ ਉੱਥੇ ਹਾਲਾਤ ਬੜੇ ਚਿੰਤਾਜਨਕ ਬਣ ਗਏ। ਉੱਥੇ 4 ਲੋਕਾਂ ਦੀ ਮੌਤ ਹੋ ਗਈ ਤੇ ਜਿਹੜਾ ਉੱਥੇ ਲੈਂਡ ਸਲਾਈਡਿੰਗ ਹੋਈ ਆ ਕੱਲ੍ਹ, ਉੱਥੇ ਵੀ ਪਤਾ ਲੱਗਾ ਜੀ ਕਿ 8-9 ਲੋਕਾਂ ਦੀ ਮੌਤ ਉੱਥੇ ਵੀ ਹੋਈ ਆ ਲੈਂਡ ਸਲਾਈਡਿੰਗ ਦੇ ਕਰਕੇ। ਮਤਲਬ ਇਹ ਹੈ ਜੀ ਕਿ ਮੌਤ ਦੇ ਲਈ ਬਹੁਤ ਸਾਰੇ ਕਾਰਨ ਜ਼ਿੰਮੇਵਾਰ ਆ। ਉਧਰ ਬਿਹਾਰ ਦੀ ਗੱਲ ਕਰੀਏ, ਉੱਥੇ ਹੜ੍ਹ ਆਏ ਪਏ ਆ, ਰਾਜਸਥਾਨ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹ ਆਏ ਪਏ ਆ, ਜਿਹਦੇ ਕਰਕੇ ਉੱਥੇ ਵੀ ਹਾਲਾਤ ਚਿੰਤਾਜਨਕ ਆ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਜਿਹੜੀਆਂ ਖਬਰਾਂ ਨੇ, ਇਹ ਬੰਦੇ ਨੂੰ ਅੰਦਰੋਂ ਤੋੜਦੀਆਂ, ਬੰਦੇ ਨੂੰ ਅੰਦਰੋਂ ਝੰਜੋੜਦੀਆਂ। ਸੋ ਅਸੀਂ ਤਾਂ ਇਹ ਚਾਹੁੰਦੇ ਜੀ ਕਿ ਭਾਵੇਂ Punjab ਆ ਤੇ ਭਾਵੇਂ Punjab ਤੋਂ ਬਾਹਰਲਾ ਕੋਈ ਹੋਰ ਸੂਬਾ, ਸਾਰਾ ਕੁਝ ਖੈਰ ਸੁੱਖ ਦੇ ਵਿੱਚ ਰਵੇ, ਪਰ ਹਾਲਾਤ ਬਹੁਤ ਚਿੰਤਾਜਨਕ ਆ। ਤੇ ਮੈਂ ਕੱਲ੍ਹ ਇੱਕ ਖਬਰ ਪੜ੍ਹੀ ਸੀ ਵੀ ਭਾਈ ਜਿਹੜੇ ਲੋਕ ਉੱਥੇ ਘੁੰਮਣ ਫਿਰਨ ਦੇ ਲਈ ਜਾਂਦੇ ਆ ਪਹਾੜੀ ਖੇਤਰਾਂ ਦੇ ਵਿੱਚ, ਉਹ ਫਿਲਹਾਲ ਗੁਰੇਜ਼ ਕਰਨ, ਬਿਲਕੁਲ ਕੋਈ ਰਿਸਕ ਨਾ ਲੈਣ, ਅਗਲੇ ਪਲ ਦਾ ਕੋਈ ਪਤਾ ਨਹੀਂ ਵੀ ਕੀ ਤੋਂ ਕੀ ਬਣ ਜੇ, ਬਚਾਅ ਦੇ ਵਿੱਚ ਬਚਾਅ। ਤੇ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਜੀ ਕਿ ਭਾਈ ਸਾਡੇ ਭੈਣ ਭਾਈ ਉੱਥੇ ਹੋਰ ਫਸੇ ਪਏ ਆ, ਅਸੀਂ ਕਿਹੜਾ ਮਦਦ ਵਾਸਤੇ ਜਾਂਦੇ, ਜੇ ਅਸੀਂ ਘੁੰਮਣ ਵਾਸਤੇ ਜਾਵਾਂਗੇ ਤੇ ਫਿਰ ਸਾਡੇ ਨਾਲ ਵੀ ਬਹੁਤ ਭੈੜਾ ਹੋ ਸਕਦਾ। ਸੋ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਹਦੀ ਕਾਮਨਾ ਕਰਨੀ ਬਣਦੀ ਆ, ਪਰ ਹਾਲਾਤ ਫਿਲਹਾਲ ਚਿੰਤਾਜਨਕ ਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਇਹਨਾਂ ਹਾਲਾਤਾਂ ਦਾ ਕਰਕੇ ਕਹਿੰਦੇ ਕਿ ਅਕਾਲੀ ਦਲ ਨੇ ਆਪਣੀ ਜਿਹੜੀ ਫਤਿਹ ਰੈਲੀ ਹੈ ਉਹ ਰੱਦ ਕਰ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਮੋਗਾ ਦੇ ਵਿੱਚ ਕੀਤੀ ਜਾਣੀ ਸੀ ਫਤਿਹ ਰੈਲੀ, ਉਹ ਰੱਦ ਕਰ ਦਿੱਤੀ ਗਈ ਆ। ਚਲੋ ਵਧੀਆ ਕੀਤਾ ਜੀ, ਇਹ ਰੱਦ ਕਰਨੀ ਵੀ ਚਾਹੀਦੀ ਸੀ, ਕਿਉਂਕਿ ਜਿਹੜੇ ਨਾ ਇਹ ਰੈਲੀਆਂ, ਇਹ ਸ਼ਕਤੀ ਪ੍ਰਦਰਸ਼ਨ ਉਦੋਂ ਸ਼ੋਭਦੇ ਆ ਜਦੋਂ ਸਭ ਕੁਝ ਤੁਹਾਡੇ ਪੱਖ ਦੇ ਵਿੱਚ ਹੋਵੇ, ਜਦੋਂ Punjab ਦੇ ਲੋਕ ਵੀ ਸੰਤੁਸ਼ਟ ਹੋਣ। ਪਰ ਜਦੋਂ ਹੁਣ Punjab ਦੇ ਲੋਕ ਤਾਂ ਵਿਚਾਰੇ ਤਰਲੇ ਮਾਰੀ ਜਾਂਦੇ ਹੋਣ ਤੇ ਆਪਾਂ ਯਾਤਰਾਵਾਂ ਕੱਢੀਏ ਤੇ ਉਹ ਗੱਲ ਫੱਬਦੀ ਵੀ ਨਹੀਂ ਆ। ਸੋ ਤਾਜ਼ਾ ਜਾਣਕਾਰੀ ਇਹੀ ਪ੍ਰਾਪਤ ਹੋਈ ਆ ਵੀ ਮੋਗੇ ਵਾਲੀ ਫਤਿਹ ਰੈਲੀ ਇਹਨਾਂ ਦੇ ਵੱਲੋਂ ਪੋਸਟਪੋਨ ਕਰ ਦਿੱਤੀ ਗਈ ਹੈ। ਤੇ ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਜਿੰਨੀ ਦੇਰ ਤੱਕ ਇਹ ਹੜ੍ਹਾਂ ਵਰਗੀ ਸਥਿਤੀ ਕਾਬੂ ਨਹੀਂ ਆਉਂਦੀ, ਓਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੀਆਂ ਸਾਰੀਆਂ ਹੀ ਗਤੀਵਿਧੀਆਂ ਜਿਹੜੀਆਂ ਉਹਨਾਂ ਨੂੰ ਬ੍ਰੇਕ ਲਾਈ ਜਾਂਦੀ ਹੈ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ, ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ, ਤੁਸੀਂ ਬੇਫਿਕਰ ਰਹੋ, ਜਦੋਂ ਸਾਡੀ ਸਰਕਾਰ ਆ ਗਈ, ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਖੜਨ ਕਰਕੇ ਤੇ ਬਹੁਤ ਕੁਝ ਕਰਾਂਗੇ, ਤੁਸੀਂ ਬੇਫਿਕਰ ਰਹੋ। ਉਹ ਕਹਿੰਦੇ ਜੀ ਕਿ ਅਸੀਂ ਪੱਕੀ ਬੰਨ ਕਰ ਦਿਆਂਗੇ ਜਦੋਂ ਸਾਡੀ ਸਰਕਾਰ ਆ ਗਈ। ਤੇ ਨਾਲ ਸੁਖਬੀਰ ਬਾਦਲ ਹੋਰਾਂ ਨੇ ਵੀ ਗੱਲ ਕਹੀ ਆ ਕਿ ਮੈਂ ਕਿਸਾਨਾਂ ਨੂੰ ਆਪਣੇ ਵੱਲੋਂ 20,000 ਲੀਟਰ ਡੀਜ਼ਲ ਦਿੰਦਾ, ਕਿਉਂਕਿ ਅੱਜ ਹੀ ਦਿੰਦਾ ਮੈਂ ਇਹ ਵੀ ਤੁਸੀਂ ਇੱਥੋਂ ਮੋਟਰਾਂ ਲਾ ਕੇ ਤੇ ਹੋਰ ਥਾਵਾਂ ਦੇ ਉੱਤੇ ਪਾਣੀ ਦੀ ਨਿਕਾਸੀ ਕਰਨੀ ਹੋਊਗੀ ਤੇ ਉਹਦੇ ਵਾਸਤੇ ਚਾਹੀਦਾ ਹੁੰਦਾ। ਸੋ ਇਸ ਕਰਕੇ ਜੀ ਉਹ ਕਹਿੰਦੇ ਵੀ ਸਾਡੇ ਵੱਲੋਂ ਇਹ 20,000 ਲੀਟਰ ਤੇਲ ਲੈ ਲਓ। ਉਹ ਕਹਿੰਦੇ ਵੀ ਜਿੰਨੇ ਯੂਥ ਅਕਾਲੀ ਦਲ ਦੇ ਵਰਕਰ ਆ, ਆਗੂ ਆ, ਸਮਰਥਕ ਆ, ਉਹ ਸਾਰੇ ਟਰੈਕਟਰ ਲੈ ਕੇ ਤੇ ਬੰਨ੍ਹ ਮਜ਼ਬੂਤ ਕਰਨ ਦੇ ਵਿੱਚ ਤੁਹਾਡੇ ਨਾਲ ਖੜੇ ਰਹਿਣਗੇ। ਉਹ ਕਹਿੰਦੇ ਵੀ ਇਸ ਵੇਲੇ ਅਸੀਂ ਤੁਹਾਡੇ ਨਾਲ ਖੜੇ ਆ ਤੇ ਜੋ ਕੁਦਰਤ ਦਾ ਵਰਤਾਰਾ ਇਹ ਤਾਂ ਆਪਾਂ ਬਦਲ ਨਹੀਂ ਸਕਦੇ, ਪਰ ਅਸੀਂ ਜਿੰਨੇ ਜੋਗੇ ਤੁਹਾਡੇ ਨਾਲ ਆ ਜੀ।
ਜੀ ਟਹਿਣਾ ਸਾਹਿਬ, ਬਾਕੀ ਦੀਆਂ ਖਬਰਾਂ ਵੱਲ ਵਧਦੇ ਹਾਂ ਜੀ। ਹੁਣ ਕਹਿੰਦੇ Punjab ਦੇ ਵਿੱਚ ਜਿਹੜੇ ਬੱਚੇ ਨੇ, ਸਕੂਲੀ ਬੱਚੇ, ਉਹਨਾਂ ਦੇ ਲਈ ਹੁਣ ਬ੍ਰੇਕਫਾਸਟ ਸਕੀਮ ਸ਼ੁਰੂ ਹੋਣ ਲੱਗੀ ਹੈ ਜੀ। ਕੀ ਹੈ ਇਹ ਪੂਰੀ ਸਕੀਮ?
ਇਹ ਅਸਲ ਦੇ ਵਿੱਚ ਜੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਉਹ ਤਾਮਿਲਨਾਡੂ ਦੇ ਵਿੱਚ ਗਏ ਹੋਏ ਆ ਤੇ ਤਾਮਿਲਨਾਡੂ ਦੇ ਵਿੱਚ ਉੱਥੇ ਉਹਨਾਂ ਦੇ ਵੱਲੋਂ ਹਾਲਾਤ ਦਾ ਜਾਇਜ਼ਾ ਲਿਆ ਜਾ ਰਿਹਾ। ਤਾਮਿਲਨਾਡੂ ਦੇ ਵਿੱਚੋਂ ਉਹ ਕਈ ਕੁਝ ਸਿੱਖ ਕੇ ਮੁੜਨਗੇ ਤੇ ਤਾਮਿਲਨਾਡੂ ਦੇ ਵਿੱਚ ਉੱਥੋਂ ਦੀ ਸਰਕਾਰ ਹੈਗੀ MK Stalin ਦੀ ਸਰਕਾਰ, ਇਹ ਉੱਥੋਂ ਦੇ ਮੁੱਖ ਮੰਤਰੀ ਆ। ਸੋ ਉਹਨਾਂ ਨੂੰ ਮਿਲੇ ਆ, ਉਹ ਇਹਨਾਂ ਨੂੰ ਸਕੂਲਾਂ ਦੇ ਵਿੱਚ ਲੈ ਕੇ ਗਏ ਆ। ਸਕੂਲਾਂ ਦੇ ਵਿੱਚ ਉੱਥੇ ਨਾ ਬੱਚਿਆਂ ਨੂੰ ਬ੍ਰੇਕਫਾਸਟ ਮਿਲਦਾ ਤੇ ਕਹਿੰਦੇ ਵੀ Punjab ਦੇ ਮੁੱਖ ਮੰਤਰੀ ਸਾਹਿਬ ਇਸ ਗੱਲ ਤੇ ਬੜੇ ਖੁਸ਼ ਹੋਏ ਵੀ ਬੱਚਿਆਂ ਦੇ ਲਈ ਬ੍ਰੇਕਫਾਸਟ ਸਕੀਮ ਤਾਂ ਆਪਾਂ Punjab 'ਚ ਵੀ ਸ਼ੁਰੂ ਕਰ ਸਕਦੇ ਹਾਂ। ਤੇ ਮੁੱਖ ਮੰਤਰੀ ਨੇ ਗੱਲ ਕਹੀ ਆ ਕਿ ਅਸੀਂ ਇਸ ਸਕੀਮ ਨੂੰ Punjab ਦੇ ਵਿੱਚ ਵੀ ਸ਼ੁਰੂ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ Punjab ਦੇ ਵਿੱਚ ਮਿਡ ਡੇ ਮੀਲ ਸਕੀਮ ਤਾਂ ਚੱਲਦੀ ਚੱਲਦੀ ਹੈ, ਪਰ ਆਹ ਗੱਲ ਵੀ ਵਧੀਆ ਵੀ ਬੱਚਿਆਂ ਨੂੰ ਬ੍ਰੇਕਫਾਸਟ ਵੀ ਸਕੂਲ ਦੇ ਵਿੱਚ ਹੀ ਮਿਲੇ। ਸੋ ਉਹਨਾਂ ਨੇ ਆਹ ਗੱਲ ਕਹੀ ਆ, ਚਲੋ ਚੰਗੀ ਗੱਲ ਆ ਭਾਈ, ਜੇਕਰ ਚਲੋ ਬ੍ਰੇਕਫਾਸਟ ਸਕੀਮ ਵੀ ਮਿਲੂਗੀ ਬੱਚਿਆਂ ਨੂੰ, ਕਿਉਂਕਿ Punjab ਦੇ ਸਰਕਾਰੀ ਸਕੂਲਾਂ ਦੇ ਵਿੱਚ ਇਕੱਲੇ ਮਾਤੜਾਂ ਦੇ ਬੱਚੇ ਪੜ੍ਹਦੇ ਆ, ਸਰਦੇ ਪੁੱਜਦੇ ਲੋਕਾਂ ਦੇ ਬੱਚੇ ਤਾਂ ਪੜ੍ਹਦੇ ਨਹੀਂ। ਸੋ ਮਾਤੜ ਬੱਚਿਆਂ ਦੀ ਵੱਧ ਤੋਂ ਵੱਧ ਮਦਦ ਹੋਣੀ ਹੀ ਚਾਹੀਦੀ ਹੈ। ਇੱਕ ਤਾਂ ਗੱਲ ਇਹ ਹੋ ਗਈ ਤੇ ਦੂਜੀ ਗੱਲ ਇਹ ਹੈ ਜੀ ਕਿ ਜਿਹੜੇ ਇਸ ਵੇਲੇ ਆਪਾਂ ਤਾਂ ਚਲੋ ਲੋਨ ਹੀ ਚੱਕਣਾ ਹੁੰਦਾ ਤੇ ਹੁਣ ਆਪਾਂ ਬ੍ਰੇਕਫਾਸਟ ਦੇ ਨਾਂ ਤੇ ਵੀ ਚੱਕਣਾ ਹੀ ਪੈਣਾ ਆਪਾਂ ਨੂੰ ਤਾਂ, ਕਿਉਂਕਿ ਇਸ ਵੇਲੇ Punjab ਦੇ ਵਿੱਚ ਹਾਲਾਤ ਕੀ ਆ, ਪਰਿਸਥਿਤੀਆਂ ਕੀ ਆ, ਮੇਰਾ ਖਿਆਲ ਹੈ ਵੀ ਕਿਸੇ ਤੋਂ ਲੁਕੀ ਛੁਪੀ ਗੱਲ ਤਾਂ ਹੈ ਨਹੀਂ ਗੀ। ਪਰ ਅਸੀਂ ਕਾਮਨਾ ਕਰਦੇ ਹਾਂ ਵੀ ਭਾਈ ਜਿਹੜੇ ਨਿਆਣੇ ਆ ਉਹਨਾਂ ਦਾ ਭਵਿੱਖ ਵੀ ਚੰਗਾ ਹੋਵੇ ਤੇ ਸਰਕਾਰ ਜਿਹੜੀ ਗੱਲ ਕਹਿੰਦੀ ਹੁੰਦੀ ਸੀ ਵੀ ਭਾਈ ਅਸੀਂ ਕਰਜ਼ਾ ਖਤਮ ਕਰ ਦਿਆਂਗੇ, ਅਸੀਂ ਜੀ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਉਹ ਵੀ ਸਾਰਾ ਕੁਝ ਕੀਤਾ ਜਾਵੇ ਪ੍ਰੈਕਟੀਕਲ ਤੌਰ ਦੇ ਉੱਤੇ। ਹੁਣ ਉਹ ਗੱਲਾਂ ਕਰਕੇ ਦਿਖਾਉਣ ਦਾ ਵੇਲਾ ਇਸ 1.5 ਸਾਲ ਦੇ ਵਿੱਚ ਜਿਹੜੀਆਂ ਹੁਣ ਤੱਕ ਹੋਈਆਂ ਨਹੀਂ ਸੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, 1.5 ਸਾਲ ਵੇਖਣ ਨੂੰ ਹੀ ਲੱਗਦਾ, ਨਾਲੇ ਹੁਣ ਤਾਂ ਸਮਾਂ ਇਉਂ ਲੰਘਦਾ ਜਾ ਰਿਹਾ ਵੀ ਪਤਾ ਵੀ ਨਹੀਂ ਲੱਗਣਾ ਕਦੋਂ ਚੋਣਾਂ ਆ ਗਈਆਂ। ਤੇ ਤਿਆਰੀਆਂ ਵੀ ਤਾਂ ਵੈਸੇ ਸਿਆਸੀ ਤੌਰ ਤੇ ਸਾਰੀਆਂ ਪਾਰਟੀਆਂ ਹੁਣੇ ਖਿੱਚੀ ਜਾਂਦੀਆਂ ਨੇ ਕਿ 2027 ਚ ਆਹ ਕਰ ਦਿਆਂਗੇ, 2027 ਚ ਆਹ ਕਰ ਦਿਆਂਗੇ, ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ। ਪੂਰਾ ਸਾਰਿਆਂ ਦਾ ਧਿਆਨ ਜਿਹੜਾ ਉਹ 2027 ਵੱਲ ਹੀ ਹੈ ਹੁਣ ਤਾਂ।
ਬਿਲਕੁਲ ਜੀ ਬਿਲਕੁਲ, ਤੇ ਇਹਨਾਂ ਦਾ 2027 ਦੇ ਵੱਲ ਹੀ ਰਹਿਣਾ, ਇਹਨਾਂ ਦਾ ਹੋਰ ਕੰਮਕਾਜ ਦੇ ਵੱਲ ਧਿਆਨ ਨਹੀਂ ਰਹਿਣਾਗਾ। ਤੁਸੀਂ ਦੇਖ ਲਓ ਵੀ ਭਾਈ 2027 ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰਤਾਂ ਨੂੰ 3-4 ਮਹੀਨੇ ਉਹ ਹਜ਼ਾਰ ਹਜ਼ਾਰ ਰੁਪਇਆ ਵੀ ਦੇ ਦੇਣਾ।
ਇਹਨਾਂ ਨੇ ਜਿਹੜੇ ਮਾੜੇ ਮੋਟੇ ਹੋਰ ਵਾਅਦੇ ਕੀਤੇ ਆ ਤੇ ਉਹ ਵੀ ਇਹਨਾਂ ਨੇ ਪੂਰੇ ਕਰਨ ਦੀ ਗੱਲ ਕਰਨੀ ਵੀ ਆਹ ਦੇਖੋ ਜੀ ਅਸੀਂ ਪੂਰੇ ਕਰਤੇ। ਹੁਣ ਨਾ ਕੱਲ੍ਹ ਪੱਤਰਕਾਰਾਂ ਦੀ ਹਾਜ਼ਰੀ ਦੇ ਵਿੱਚ ਹੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਾਂ ਆਮ ਆਦਮੀ ਪਾਰਟੀ ਦੇ ਕਈ ਨੇਤਾਵਾਂ ਨੂੰ ਘੇਰ ਲਿਆ ਲੋਕਾਂ ਨੇ, ਜਿਹੜੇ ਕਿ ਹੜ੍ਹ ਪ੍ਰਭਾਵਿਤ ਲੋਕ ਆ। ਉੱਥੇ ਨੇਤਾ ਜੀ ਇਹ ਗੱਲ ਕਹਿੰਦੇ, ਦੇਖੋ ਜੀ ਅਸੀਂ ਤਾਂ ਤੁਹਾਡੇ ਨਾਲ ਖੜੇ ਆ। ਉਹ ਕਹਿੰਦੇ ਜੀ ਡਰੇਨਾਂ ਅਸੀਂ ਸਾਫ਼ ਕਰ ਦਿੱਤੀਆਂ ਸੀ ਤੇ ਤੁਸੀਂ ਕਰਵਾਉਣੀਆਂ ਸੀ। ਫਿਰ ਕੋਈ ਉੱਤਰ ਨਹੀਂ ਆਇਆ। ਉਹ ਕਹਿੰਦੇ ਜੀ ਤੁਸੀਂ ਤਾਂ ਨਿੱਤ ਇਹ ਗੱਲ ਕਹਿੰਦੇ ਹੁੰਦੇ ਸੀਗੇ, ਮੁੱਖ ਮੰਤਰੀ ਸਾਹਿਬ ਵੀ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਇਹ ਤਾਂ ਵਿਹਲੇ ਆ, ਇਹਨਾਂ ਦੀਆਂ ਇੰਨੀਆਂ ਜਥੇਬੰਦੀਆਂ ਬਣ ਗਈਆਂ, ਇਹਨਾਂ ਦੇ ਕੋਲੇ ਤਾਂ ਹੁਣ ਕੋਈ ਕੰਮ ਹੈ ਨਹੀਂਗਾ, ਆ ਜਾਓ ਹੁਣ ਤੁਸੀਂ ਇੱਥੇ ਕਿਉਂ ਨਹੀਂ ਆਉਂਦੇਗੇ, ਲਿਆਓ ਜੀ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਦਿਖਾਓ ਜੀ ਕਿ ਇਹ ਸਾਡੇ ਹਾਲਾਤ ਕੀ ਹੈਗੇ ਆ। ਸੋ ਮਤਲਬ ਇਹ ਜੀ ਕਿ ਹੌਲੀ ਹੌਲੀ ਮਾਹੌਲ ਤਲਖ ਵੀ ਹੋ ਰਿਹਾ। ਲੋਕ ਜਦੋਂ ਡੁੱਬ ਰਹੇ ਹੁੰਦੇ ਆ ਉਹਨਾਂ ਨੂੰ ਸਰਕਾਰ ਤੋਂ ਹੀ ਆਸ ਹੁੰਦੀ ਆ ਤੇ ਸਰਕਾਰ ਦੇ ਉੱਤੇ ਲਾਂਭਾ ਹੁੰਦਾ, ਸਰਕਾਰ ਦੇ ਨਾਲ ਹੀ ਲੜਨਾ ਲੋਕਾਂ ਨੇ ਫਿਰ। ਸੋ ਇਸ ਤਰੀਕੇ ਦੇ ਹਾਲਾਤ ਬਣੇ ਪਏ ਆ। ਸੋ ਕੁੱਲ ਮਿਲਾ ਕੇ ਗੱਲ ਇਹ ਆ ਵੀ 100 ਹੱਥ ਰੱਸਾ ਤੇ ਸਿਰੇ ਤੇ ਗੰਢ, Punjab ਦੇ ਵਿੱਚ ਹਾਲਾਤ ਚਿੰਤਾਜਨਕ ਆ ਤੇ ਸਿਆਸੀ ਲੋਕਾਂ ਨੂੰ ਸਿਰਫ ਤੇ ਸਿਰਫ ਵੋਟਾਂ ਦਾ ਚਾਅ। ਇਸ ਵੇਲੇ ਕਾਂਗਰਸੀ, ਆਮ ਆਦਮੀ ਪਾਰਟੀ, ਅਕਾਲੀ, ਭਾਜਪਾਈ ਸਾਰੇ ਇਹ ਗੱਲ ਕਹੀ ਜਾਂਦੇ ਸਰਕਾਰ ਸਾਡੀ ਬਣੂ, ਸਰਕਾਰ ਸਾਡੀ ਬਣੂ, ਸਰਕਾਰ ਸਾਡੀ ਬਣੂ। ਇਹ ਨਹੀਂ ਕਹਿੰਦੇ ਵੀ ਜੇ ਲੋਕ ਜਿਉਂਦੇ ਰਹਿਣਗੇ ਤਾਂ ਬਣੂ, ਲੋਕ ਤਾਂ ਮਰਨ ਦੇ ਕੰਢੇ ਪਹੁੰਚੇ ਪਏ ਆ। ਸੋ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਲੋਕ ਬਚਾਏ ਜਾਣ, ਲੋਕਾਂ ਦੇ ਬਾਰੇ ਸੋਚਿਆ ਜਾਵੇ, ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕੀਤੇ ਜਾਣ। ਜਿਹੜੇ ਵੀ ਪਾਰਟੀਆਂ ਦੇ ਲੋਕ ਆਮ ਲੋਕਾਂ ਦੀ ਸਾਰ ਲੈਂਦੇ ਆ ਉਹਨਾਂ ਨੂੰ ਕੋਈ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਲੋਕਾਂ ਦੇ ਗੱਲ ਲੜ ਗਈ, ਲੋਕਾਂ ਦੇ ਫੱਬ ਗਈ, ਫਿਰ ਲੋਕਾਂ ਨੂੰ ਕੋਈ ਏਦਾਂ ਦੀ ਸੁਪਨੇ ਦਿਖਾਉਣ ਦੀ ਲੋੜ ਨਹੀਂ ਵੀ ਲੋਕਾਂ ਦੇ ਵਿੱਚ ਜਾ ਕੇ ਅਸੀਂ ਆਹ ਕਰੀਏ, ਲੋਕ ਜਾਂ ਲੋਕਾਂ ਦੇ ਮੂਹਰੇ ਇਸ਼ਤਿਹਾਰਬਾਜ਼ੀ ਕਰਕੇ ਦਿਖਾਈਏ। ਲੋਕਾਂ ਨੂੰ ਸਾਰਾ ਹੀ ਪਤਾ ਹੁੰਦਾ ਅੱਜ ਦੀ ਤਰੀਕ ਦੇ ਵਿੱਚ ਵੀ ਕਿਹੜਾ ਗੱਲਾਂ ਕਰਦਾ ਤੇ ਕਿਹਨੇ ਕਿਹਨੇ ਕੰਮ ਕਰਕੇ ਦਿਖਾਇਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਆਪਣੇ ਆਪ ਹੀ ਸਾਰਾ ਕੁਝ ਲੋਕਾਂ ਨੂੰ ਪਤਾ ਹੁੰਦਾ ਹੈ। ਖੈਰ ਅੱਗੇ ਵਧਦੇ ਹਾਂ ਜੀ, Bharat ਨੂੰ ਲੈ ਕੇ ਇੱਕ ਰਿਪੋਰਟ ਸਾਹਮਣੇ ਆਈ ਹੈ ਸੰਯੁਕਤ ਰਾਸ਼ਟਰ ਦੀ, ਜਿਹੜੀ ਇਹ ਦਾਅਵਾ ਕਰਦੀ ਹੈ ਕਿ Bharat ਦੇ ਵਿੱਚ ਹਰ ਸਾਲ 92,000 ਕਰੋੜ ਦਾ ਭੋਜਨ ਜਿਹੜਾ ਉਹ ਬਰਬਾਦ ਹੁੰਦਾ ਹੈ ਜੀ।
ਹਾਂ ਬਿਲਕੁਲ ਜੀ, ਤੇ ਇਹ ਪੰਜਾਬੀਆਂ ਦੇ ਤੇ ਸਮੁੱਚੇ Bharat ਵਾਸੀਆਂ ਦੇ ਉੱਤੇ ਬਹੁਤ ਵੱਡਾ ਸਵਾਲ ਖੜਾ ਕਰਨ ਵਾਲੀ ਰਿਪੋਰਟ ਆ। ਦੇਖੋ ਆਪਾਂ ਬਹੁਤ ਸਾਰੀਆਂ ਗੱਲਾਂ ਕਹਿੰਦੇ ਆ ਵੀ ਆਹ ਇਉਂ ਹੋ ਗਿਆ, ਆਹ ਇਉਂ ਹੋ ਗਿਆ, ਪਰ ਜੋ ਅਸੀਂ ਭੋਜਨ ਬਰਬਾਦ ਕਰਦੇ ਆ ਉਹ ਵੀ ਤਾਂ ਕਿਸੇ ਲੇਖੇ ਲਾਉਣਾ ਪਊਗਾ ਨਾ ਵੀ ਭਾਈ ਇਹ ਕਿਉਂ ਬਰਬਾਦ ਹੁੰਦਾ, ਇਹਦੇ ਪਿੱਛੇ ਜ਼ਿੰਮੇਵਾਰ ਕੌਣ ਕੌਣ ਆ, ਇਹਦੇ ਲਈ ਆਪਾਂ ਕਿਹਦੇ ਚ ਕਸੂਰ ਕੱਢੀਏ। ਆਪਾਂ ਤਾਂ ਕਦੇ ਇਸ ਗੱਲ ਨੂੰ ਮੰਨਦੇ ਹੀ ਨਹੀਂ ਹੁੰਦੇ ਵੀ ਭਾਈ ਇਹ ਇਸ ਤਰੀਕੇ ਦੀਆਂ ਗੱਲਾਂ ਦੇ ਉੱਤੇ ਆਪਾਂ ਅਮਲ ਵੀ ਕਰਨਾ। ਪਰ ਦੁੱਖ ਆ ਜੀ ਇਸ ਗੱਲ ਦਾ ਕਿ ਇਹ ਹਾਲਾਤ ਆ ਜਿਹੜੇ ਉਹ ਸਭ ਦੇ ਸਾਹਮਣੇ ਆ। Bharat ਦੇ ਵਿੱਚ ਰਿਪੋਰਟ ਆਈ ਹੈ ਸੰਯੁਕਤ ਰਾਸ਼ਟਰ ਦੀ, ਇੱਕ ਸਾਲ ਦੇ ਵਿੱਚ Bharat ਦੇ ਵਿੱਚ ਤੇ ਇਸ ਵੇਲੇ ਤੱਕ ਪਤਾ ਲੱਗਾ ਜੀ ਕਿ 92,000 ਕਰੋੜ ਰੁਪਏ ਦਾ ਫੂਡ ਬਰਬਾਦ ਹੁੰਦਾ ਇੱਕ ਸਾਲ ਦੇ ਵਿੱਚ। ਇਹਦੇ ਕਾਰਨ ਵੱਖੋ ਵੱਖਰੇ ਆ। ਕਿਸੇ ਥਾਂ ਦੇ ਉੱਤੇ ਫੂਡ ਬਰਬਾਦ ਹੁੰਦਾ ਜੀ ਵਿਆਹਾਂ ਕਰਕੇ, ਕਿਸੇ ਥਾਂ ਦੇ ਉੱਤੇ ਬਰਬਾਦ ਹੁੰਦਾ ਜੀ ਧਾਰਮਿਕ ਸਮਾਗਮਾਂ ਕਰਕੇ, ਕਿਤੇ ਰੈਸਟੋਰੈਂਟਾਂ ਦੇ ਵਿੱਚ ਬਰਬਾਦ ਹੁੰਦਾ, ਕਿਤੇ ਜੰਮਣ ਮਰਨ ਦੇ ਹੋਰ ਸਮਾਗਮਾਂ ਦੇ ਕਰਕੇ ਹੁੰਦਾ। ਮਤਲਬ ਇਹ ਜੀ ਕਿ ਲੋਕਾਂ ਨੇ ਭੋਜਨ ਦੀ ਬੇਕਦਰੀ ਕਿਵੇਂ ਕੀਤੀ ਆ, ਇਹ ਰਿਪੋਰਟ ਬਿਆਨ ਕਰਦੀ ਹੈ।
ਭੋਜਨ ਦੀ ਬੇਕਦਰੀ ਹੋਣ ਦੇ ਕਰਕੇ ਤੇ ਇਹ ਸਾਰਾ ਕੁਝ ਚੱਲ ਰਿਹਾ। ਤੇ Bharat ਦੇ ਵਿੱਚ 92 ਕਰੋੜ, ਸੌਰੀ, 19 ਕਰੋੜ ਤੋਂ ਵੱਧ ਲੋਕ ਐਸੇ ਆ ਜਿਹੜੇ ਕਿ ਇਸ ਵੇਲੇ ਤੱਕ ਤੇ ਦੋ ਡੰਗ ਦੀ ਰੋਟੀ ਨਹੀਂ ਪੂਰੀ ਮਿਲਦੀ। ਜੇ ਕਿਸੇ ਨੂੰ ਦੁਪਹਿਰ ਦੀ ਰੋਟੀ ਮਿਲ ਜਾਂਦੀ ਆ ਤੇ ਰਾਤ ਦੀ ਰੋਟੀ ਦਾ ਫਿਕਰ ਹੁੰਦਾ, ਜੇ ਰਾਤ ਦੀ ਮਿਲ ਜਾਂਦੀ ਆ ਸਵੇਰ ਦੀ ਰੋਟੀ ਦਾ ਫਿਕਰ ਹੁੰਦਾ। ਇੱਕ ਪਾਸੇ 92,000 ਕਰੋੜ ਦਾ ਫੂਡ ਆ ਜਿਹੜਾ ਉਹ ਬਰਬਾਦ ਹੁੰਦਾ, ਤੇ ਦੂਜੇ ਪਾਸੇ Bharat ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਇਸ ਵੇਲੇ ਤੱਕ ਹਾਲਾਤ ਇਹ ਬਣੇ ਪਏ ਆ ਵੀ ਭਾਈ 19 ਕਰੋੜ ਲੋਕ ਭੁੱਖੇ ਰਹਿੰਦੇ ਆ। ਤੇ ਇਹ 50% ਆ ਜਿਹੜੀ ਗੱਲ, ਉਹ ਤਾਂ ਪਤਾ ਲੱਗਾ ਜੀ 50% ਫੂਡ ਦੀ ਬਰਬਾਦੀ ਆ ਜਿਹੜੀ ਭੋਜਨ ਦੀ, ਇਹ ਵਿਆਹਾਂ ਸ਼ਾਦੀਆਂ ਕਰਕੇ ਹੁੰਦੀ ਆ, ਕੁਝ ਪਰਚੂਨ ਕਰਕੇ ਹੁੰਦੀ ਆ, ਕੁਝ ਰੈਸਟੋਰੈਂਟਾਂ ਕਰਕੇ ਹੁੰਦੀ ਆ, ਕੁਝ ਆਪਾਂ ਘਰਾਂ ਦੇ ਵਿੱਚ ਬਰਬਾਦੀ ਕਰਦੇ ਆ। ਇੱਕ ਬੰਦਾ ਔਸਤਨ ਆ ਜਿਹੜਾ ਉਹ ਹਰ ਸਾਲ 55 ਕਿਲੋ ਫੂਡ ਬਰਬਾਦ ਕਰਦਾ। ਇਹ ਔਸਤਨ ਹੈਗੀ ਹੈ ਰਿਪੋਰਟ। ਤੇ ਆਪਾਂ ਹਾਲੇ ਇਹ ਗੱਲ ਕਹਿੰਦੇ ਕਿ ਅਸੀਂ ਅੰਨ ਦੀ ਬੇਕਦਰੀ ਨਹੀਂ ਕਰਦੇ। Bharat ਅੰਨ ਦੀ ਬੇਕਦਰੀ ਕਰਨ ਵਾਲੇ ਦੇਸ਼ਾਂ ਦੇ ਵਿੱਚ ਸਭ ਤੋਂ ਮੋਹਰੀਆਂ ਦੇ ਵਿੱਚੋਂ ਇੱਕ ਹੈ ਜੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਰਾਹੁਲ ਗਾਂਧੀ ਹੋਰੀ ਜਿਹੜੀ ਗੱਲ ਕਹਿੰਦੇ ਨੇ ਉਹ ਕਿੰਨੀ ਕੁ ਸੱਚੀ ਹੈ ਜੀ? ਵੋਟ ਚੋਰੀ ਦਾ ਬਹੁਤ ਰੌਲਾ ਪਿਆ ਹੋਇਆ, ਉਹ ਕਹਿੰਦੇ ਵੋਟ ਚੋਰੀ ਕਰਕੇ ਹੀ ਅਮਿਤ ਸ਼ਾਹ 40-50 ਸਾਲ ਸਰਕਾਰ ਚਲਾਉਣ ਦੀ ਗੱਲ ਕਰਦੇ ਨੇ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਇਹ ਗੱਲ ਕਹੀ ਆ ਵੀ ਹੁਣ ਤੱਕ ਸਾਨੂੰ ਇਸ ਗੱਲ ਦੀ ਸਮਝ ਨਹੀਂ ਸੀ ਆਉਂਦੀ ਵੀ ਕੋਈ ਇਵੇਂ ਦਾਅਵੇ ਨਾਲ ਕਿਵੇਂ ਕਹਿ ਸਕਦਾ ਵੀ Bharat ਦੇ ਵਿੱਚ 40-50 ਸਾਲ ਸਾਡੀ ਰਹੂਗੀ ਸਰਕਾਰ। ਉਹ ਕਹਿੰਦੇ ਵੀ ਅਸੀਂ ਤਾਂ ਇਸ ਗੱਲ ਤੇ ਹੈਰਾਨ ਹੀ ਰਹਿ ਗਏ ਵੀ Bharat ਦੇ ਵਿੱਚ ਇਉਂ ਕਿਵੇਂ ਹੋ ਸਕਦਾ ਵੀ ਨਾ ਕੋਈ ਐਂਟੀ ਇਨਕੰਬੈਂਸੀ, ਉਹ ਵਜ੍ਹਾ ਕੀ ਆ, ਕਾਰਨ ਕੀ ਆ? ਉਹ ਕਹਿੰਦੇ ਵੀ 40-50 ਸਾਲ ਸਰਕਾਰ ਸਾਡੀ ਹੀ ਰਹੂਗੀ, ਬੀਜੇਪੀ ਦੀ ਰਹੂਗੀ। ਇਹ ਗੱਲ ਅਮਿਤ ਸ਼ਾਹ ਹੋਰੀ ਵਾਰ-ਵਾਰ ਕਹਿੰਦੇ ਆ। ਉਹ ਕਹਿੰਦੇ ਵੀ ਹੁਣ ਦੱਸੋ ਵੀ ਭਾਈ ਜਦੋਂ ਵੋਟ ਚੋਰੀ ਵਾਲੀ ਗੱਲ ਫੜੀ ਗਈ ਆ ਤਾਂ ਇਹਦਾ ਮਤਲਬ ਤਾਂ ਇਹ ਆ ਕਿ ਇਹ ਵੋਟ ਚੋਰੀ ਦੇ ਸਿਰ ਤੇ ਹੀ ਗੱਲ ਕਹੀ ਗਏ ਵੀ 40-50 ਸਾਲ ਸਰਕਾਰ ਸਾਡੀ ਰਹੂਗੀ, ਅਸੀਂ ਕਿਤੇ ਨਹੀਂ ਚੱਲੇ। ਤੇ ਕਹਿੰਦੇ ਜੀ ਹੁਣ ਇਹ ਫੜੇ ਗਏ ਆ ਤੇ ਹੁਣ ਲੋਕਾਂ ਨੂੰ ਵੀ ਸਭ ਕੁਝ ਪਤਾ ਲੱਗ ਗਿਆ ਤੇ ਹੁਣ ਲੋਕ ਇਹਨਾਂ ਨੂੰ ਇਵੇਂ ਨਹੀਂ ਵਿਚਰਨ ਦੇਣਗੇ। ਉਹਨਾਂ ਨੇ ਕੱਲ੍ਹ ਵੀ ਬਿਹਾਰ ਦੇ ਵਿੱਚ ਵੋਟਰ ਅਧਿਕਾਰ ਯਾਤਰਾ ਕੱਢੀ ਆ, ਉਹਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਵੀ ਹਿੱਸਾ ਲਿਆ। ਅਸਲ ਦੇ ਵਿੱਚ ਮੈਨੂੰ ਨਹੀਂ ਪਤਾ ਜੀ ਕਿ ਇਸ ਅਧਿਕਾਰ ਯਾਤਰਾ ਦੇ ਕਰਕੇ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੋਣਾ, ਵੋਟਾਂ ਦੇ ਰੂਪ ਦੇ ਵਿੱਚ ਕਿੰਨਾ ਕੁ ਲਾਭ ਹੋਊਗਾ, ਪਰ ਇੰਨੀ ਗੱਲ ਜ਼ਰੂਰ ਆ ਵੀ ਅੱਜ ਦੀ ਤਰੀਕ ਦੇ ਵਿੱਚ ਤੇ ਰਾਹੁਲ ਗਾਂਧੀ ਦੀ ਉੱਥੇ ਚਰਚਾ ਬਹੁਤ ਹੋਈ ਪਈ ਆ। ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਬਹੁਤ ਵੱਡਾ ਇਹ ਮੁੱਦਾ ਛੇੜਿਆ ਗਿਆ ਤੇ ਰਾਹੁਲ ਗਾਂਧੀ ਹੋਰਾਂ ਵੱਲੋਂ ਛੇੜੇ ਗਏ ਮੁੱਦੇ ਦੇ ਕਰਕੇ ਤੇ ਵਿਰੋਧੀ ਪਾਰਟੀਆਂ ਜਿਹੜੀਆਂ ਉਹ ਇਸ ਵੇਲੇ ਫਿਕਰਾਂ ਦੇ ਵਿੱਚ ਪਈਆਂ ਹੋਈਆਂ। ਸੋ ਇਹ ਗੱਲ ਸੱਚ ਹੈ ਜੀ ਕਿ ਵੋਟਰ ਚੋਰੀ ਵਾਲਾ ਮਸਲਾ ਬਹੁਤ ਸੋਹਣਾ ਸਾਹਮਣੇ ਆਇਆ, ਬਹੁਤ ਪ੍ਰਭਾਵਸ਼ਾਲੀ ਤਰੀਕੇ ਨਾਲ ਉਹਨਾਂ ਨੇ ਸਾਹਮਣੇ ਲਿਆਂਦਾ ਵੋਟ ਚੋਰੀ ਕਿਵੇਂ ਹੁੰਦੀ ਆ। ਤੇ ਆਪਾਂ ਕੱਲ੍ਹ ਪਰਸੋਂ ਵੀ ਖਬਰ ਸਾਂਝੀ ਕੀਤੀ ਸੀ ਵੀ ਕਿਵੇਂ ਬਹੁਤ ਸਾਰੇ ਬਿਹਾਰ ਦੇ ਲੋਕਾਂ ਨੇ ਸਾਹਮਣੇ ਆ ਕੇ ਗੱਲ ਕਹੀ ਆ ਕਿ ਸਾਡੇ ਹੱਥ ਦੇ ਵਿੱਚ ਵੋਟਰ ਲਿਸਟ ਆ, ਇਸ ਲਿਸਟ ਦੇ ਵਿੱਚ ਅਸੀਂ ਮਰੇ ਹੋਏ ਆ, ਪਰ ਆਹ ਦੇਖੋ ਜੀ ਅਸੀਂ ਜਿਉਂਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਖਬਰ ਆ ਰਹੀ ਹੈ ਕਿ 2.5 ਕਰੋੜ ਦੀ ਠੱਗੀ ਕਰਨ ਵਾਲੇ ਪਿਓ ਪੁੱਤ ਨੂੰ ਕਾਬੂ ਕਰ ਲਿਆ ਗਿਆ ਜੀ, ਇਹ ਉਹੀ ਆੜ੍ਹਤੀਏ ਵਾਲਾ ਮਸਲਾ ਹੈ?
ਬਿਲਕੁਲ ਜੀ, ਇਹ ਅਸਲ ਦੇ ਵਿੱਚ ਨਾ ਜਿਵੇਂ ਆਪਾਂ ਅੱਗੇ ਵੀ ਗੱਲ ਦੱਸਦੇ ਹੁੰਦੇ ਆ ਕਿ ਜਿਹੜੇ ਡਿਜੀਟਲ ਠੱਗ ਆ, ਇਹ ਉਹਨਾਂ ਦੇ ਵੱਲੋਂ ਜਿਹੜੀਆਂ ਕਰਤੂਤਾਂ ਕੀਤੀਆਂ ਜਾਂਦੀਆਂ, ਇਹ ਉਹਦਾ ਇੱਕ ਨਮੂਨਾ। ਡਿਜੀਟਲ ਠੱਗਾਂ ਤੋਂ ਬਚਣ ਦੀ ਲੋੜ ਆ। ਆਪਾਂ ਅੱਗੇ ਵੀ ਬੇਨਤੀ ਕਰਦੇ ਹੁੰਦੇ ਆ, ਬਹੁਤ ਕੁਝ ਇਸ ਵੇਲੇ ਕਰਦੇ ਲੋਕ ਤਾਂ ਹੱਥ ਤੇ ਹੱਥ ਮਾਰੀ ਜਾਂਦੇ ਆ। ਇਹ ਅਸਲ ਦੇ ਵਿੱਚ ਉਹ ਸ਼ਾਤਰ ਲੋਕ ਆ ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਤੇ ਇੱਕ ਬਜ਼ੁਰਗ ਔਰਤ ਨੂੰ, ਚੰਡੀਗੜ੍ਹ ਦੀ ਬਜ਼ੁਰਗ ਔਰਤ ਨੂੰ ਲੁੱਟ ਲਿਆ ਸੀ। ਉਹਨੂੰ ਡਰਾ ਕੇ ਵੀ ਭਾਈ ਅਸੀਂ ਤਾਂ CBI ਤੋਂ ਬੋਲਦੇ ਆ ਤੇ ਤੁਸੀਂ ਤੇ ਤੁਹਾਡਾ ਇੱਕ ਗਲਤ ਕੰਮ ਦੇ ਵਿੱਚ ਨਾਂ ਵੱਜਿਆ। ਉਸ ਔਰਤ ਨੂੰ ਡਰਾ ਕੇ ਡਿਜੀਟਲ ਅਰੈਸਟ ਕਰਕੇ ਤੇ ਫਿਰ ਉਹਦੇ ਕੋਲੋਂ ਆਪਣੇ ਖਾਤੇ ਦੇ ਵਿੱਚ ਪੈਸੇ ਪਵਾ ਲਏ ਗਏ ਸੀਗੇ। ਉਸ ਵਿਚਾਰੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਤੇ ਪੁਲਿਸ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਹੁਣ ਜਾਣਕਾਰੀ ਇਹ ਸਾਹਮਣੇ ਆਈ ਆ ਵੀ ਭਾਈ ਪੁਲਿਸ ਨੇ ਦੋਵੇਂ ਜਣੇ ਪਿਓ ਪੁੱਤ ਗ੍ਰਿਫਤਾਰ ਕਰ ਲਏ ਆ। ਸੋ ਇਹ ਪਤਾ ਲੱਗਾ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਪੁਲਿਸ ਨੇ ਗੱਲ ਕਹੀ ਹੈ ਜੀ ਕਿ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ, ਇਹੋ ਜਿਹੇ ਸ਼ਾਤਰ ਲੋਕਾਂ ਤੋਂ ਬਚਾਅ ਰੱਖੋ। ਸੋ ਇਹ ਬਜ਼ੁਰਗ ਔਰਤ ਨੂੰ ਡਰਾਇਆ ਇਹਨਾਂ ਨੇ, ਕਈ ਦਿਨ ਡਰਾਇਆ ਇਹਨਾਂ ਨੇ, ਉਹਦੇ ਕੋਲੋਂ ਆਪਦੇ ਖਾਤੇ ਦੇ ਵਿੱਚ ਪੈਸੇ ਪਵਾ ਲਏ। ਸੋ ਇਹ ਜਾਣਕਾਰੀ ਪ੍ਰਾਪਤ ਹੋਈ ਆ ਤੇ ਹੁਣ ਇਹ ਲੋਕ ਫੜੇ ਗਏ ਆ। ਤੇ Punjab ਦੇ ਵਿੱਚ ਤੇ ਸਮੁੱਚੇ Bharat ਦੇ ਵਿੱਚ ਹਰ ਰੋਜ਼ ਹੀ ਕਈ ਦਰਜਨ ਨਹੀਂ, ਕਈ ਸੈਂਕੜੇ ਲੋਕ ਆ ਜਿਹੜੇ ਉਹ ਇਸ ਤਰੀਕੇ ਦੇ ਨਾਲ ਡਿਜੀਟਲ ਅਰੈਸਟ ਦੇ ਚੱਕਰ ਦੇ ਵਿੱਚ ਫਸ ਜਾਂਦੇ ਆ। ਸੋ ਬਚਣ ਦੀ ਲੋੜ ਹੈ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬੜੀ ਮਿਹਰਬਾਨੀ, ਬਹੁਤ ਧੰਨਵਾਦ।